ਬੋਤਲ ਇੱਕ ਲਓ ਤੇ ਦੂਜੀ ਨਾਲ ਫ੍ਰੀ ਹੈ ਔਰ ਆਵਾਜ਼ਾਂ ਮਾਰ ਮਾਰ ਕੇ ਪੋਸਟਰ ਲੱਗੇ ਹੋਏ ਨੇ, ਤੁਸੀਂ ਆਓ ਜੀ ਲਓ। ਕਿੱਥੇ ਹੈ ਜੀ? ਇਹ UttarPradesh ਹੈ ਜੀ। ਉਹਦੇ 'ਚ ਕੋਈ ਨਵੀਂ ਅ, ਅ, ਨੀਤੀ ਆ ਰਹੀ ਹੈ ਜੀ ਇਸ ਮਾਮਲੇ ਦੇ ਵਿੱਚ, ਜਿਹੜੀ ਆਮ ਇੰਡੀਆ ਆਪਣਾ ਪੰਜਾਬ ਵਿੱਚ ਵੀ ਗਾ, ਠੇਕੇ ਟੁੱਟ ਗਏ। ਮੇਰੇ ਖਿਆਲ ਇਹ ਮਾਰਚ ਦੇ ਮਹੀਨੇ 'ਚ ਹੀ ਹੁੰਦਾ ਸ਼ਾਇਦ, ਜੇ ਮੈਂ ਨਹੀਂ ਭੁੱਲਦਾ ਤਾਂ। ਉਦੋਂ ਫਿਰ ਸਾਡੇ ਵੇਲੇ 'ਚ, I'm talking about fifty years ago, ਸ਼ਰਾਬ ਦੇ ਠੇਕੇ ਬਾਹਰ ਇੱਕ ਮਿਊਜ਼ਿਕ ਵੀ ਲਾਇਆ ਹੁੰਦਾ ਸੀਗਾ, ਸਪੀਕਰ ਲਾਇਆ ਜੀ, ਉੱਥੇ ਗਾਣੇ ਲੱਗ ਰਹੇ ਨੇ, ਲੋਕਾਂ ਨੂੰ ਫਿਰ ਕਿਹਾ ਜਾ ਰਿਹਾ ਹੈ। ਔਰ ਉਹ ਸ਼ਰਾਬ ਉੱਥੇ ਉਹ ਕਹਿੰਦੇ ਉਹਨਾਂ ਕੋਲ ਕੋਟਾ ਬਚ ਗਿਆ, ਸਾਲ ਦਾ ਕੋਟਾ, ਤੇ ਉਸ ਤੋਂ ਬਾਅਦ ਉਹ ਅ, ਉਹ ਜਾਂ ਤਾਂ ਵਾਪਸ ਕਰਨਾ ਪੈਂਦਾ। There is something to that. ਜੇ ਕੋਈ ਐਕਸਪਲੇਨ ਕਰ ਸਕਦੇ ਹੋ ਤਾਂ ਤੁਸੀਂ ਪਲੀਜ਼ ਮੈਨੂੰ, you can call it. ਇਸ ਵੇਲੇ ਜੀ ਉਹ ਅ, UttarPradesh ਦੇ ਵਿੱਚ, ਲਖਨਊ ਦੇ ਵਿੱਚ ਕਈ ਥਾਵਾਂ ਦੇ ਉੱਤੇ ਇਹੋ ਜਿਹੇ ਲੱਗੇ ਹੋਏ ਨੇ ਜੀ। ਅ, ਅ, ਨੋਇਡਾ ਵਿੱਚ ਵੀ ਇਹੋ ਜਿਹਾ ਕੁਛ ਹੈਗਾ ਜੀ। ਸੋ ਅ, ਬੋਤਲ ਇੱਕ ਲਓ ਤੇ ਨਾਲ ਇੱਕ ਫ੍ਰੀ, ਕਮਾਲ ਦੀ ਗੱਲ ਹੈ ਜੀ, two for the price of one.